ਡਿਜੀਟਲ ਇੰਡੀਆ ਦੇ ਲਾਰੇ ਲਾਈ ਜਾਂਦੇ ਨੇ, ਦੇਖੋ ਯਾਰੋ ਦਿਨ ਕਿੰਨੇ ਅੱਛੇ ਆਈ ਜਾਂਦੇ ਨੇ। ਲੋਕਾਂ ਨੂੰ ਨਾ ਮਿਲਦਾ ਅਨਾਜ ਢਿੱਡ ਭਰਨੇ ਨੂੰ, ਛੋਟੇ ਛੋਟੇ ਬੱਚਿਆਂ ਨੂੰ ਕੁੱਤੇ ਖਾਈ ਜਾਂਦੇ ਨੇ। ਉੱਤੋਂ ਦੈਂਤ ਨਸ਼ੇ ਨੇ ਤੋੜਿਆ ਏ ਲੱਕ ਜੀ, ਜਿਸਮਾਂ ਤੋਂ ਰੂਹਾਂ ਕਰੀ ਜਾ ਰਿਹਾ ਏ ਵੱਖ ਜੀ। ਆਪਣਿਆਂ ਹੱਥੋਂ ਆਪਣੇ ਮਰਾਈ ਜਾਂਦਾ ਏ, ਰੁਕਿਆ ਨਹੀਂ ਚਿੱਟਾ ਕਿੰਨੇ ਘਰ ਖਾਈ ਜਾਂਦਾ ਏ। ਕਹਿੰਦੇ ਰਾਜਨੇਤਾ ਅਸੀਂ ਬੰਦ ਕਰ ਦਿੱਤਾ ਨਸ਼ਾ, ਸਮਝ ਨਾ ਆਵੇ ਫਿਰ ਕਿੱਥੋਂ ਆਈ ਜਾਂਦਾ ਏ। ਦੇਸ਼ ਅਸੀਂ ਕਰ ਦਿੱਤਾ ਚੋਰਾਂ ਦੇ ਹਵਾਲੇ ਜੀ, ਹੋਈ ਜਾਂਦਾ ਨਿੱਤ ਇੱਥੇ ਨਵੇਂ ਹੀ ਘੁਟਾਲੇ ਜੀ। ਟੁੱਟ ਗਿਆ ਬੰਨ੍ਹ ਮੇਰੇ ਸਬਰਾਂ ਦਾ ਅੱਜ ਯਾਰੋ, ਭਰਿਆ ਪਿਆ ਏ ਪ੍ਰੀਤ ਤਾਂ ਹੀ ਗੱਲ ਕੀਤੀ ਏ। ਕੁੱਤਿਆਂ ਦੇ ਵਾਂਗੂ ਹੱਡ ਖਾਣੇ ਆਮ ਜਨਤਾ ਦੇ, ਕੁੱਤੇ ਸਾਡੇ ਲੀਡਰ ਨੇ ਕੁੱਤੀ ਰਾਜਨੀਤੀ ਏ।